ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਲੜੀ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਪੰਜਾਬ ਦਾ ਤੇ ਪ੍ਰਵਾਸ ਦਾ ਇੱਕ ਗਹਿਰਾ ਸਾਂਝਾ ਹੈ। ਆਜ਼ਾਦੀ ਤੋਂ ਪਹਿਲਾਂ ਹੀ ਜਦੋਂ ਵਿਸ਼ਵ ਜੰਗਾਂ ਹੋਈਆਂ, ਵਰਲਡ ਵਾਰ ਹੋਈਆਂ, ਉਦੋਂ ਅੰਗਰੇਜ਼ਾਂ ਦੀ ਫੌਜ ਦੇ ਵਿੱਚ ਕਾਫੀ ਪੱਧਰ ਤੇ ਜਿਹੜੇ ਪੰਜਾਬੀ ਭਾਈਚਾਰਾ ਹੈ, ਸਿੱਖ ਨੇ ਜਿਹੜੇ, ਉਹ ਯੂਰਪ ਦੇ ਵਿੱਚ ਤੇ ਹੋਰ ਦੇਸ਼ਾਂ ਦੇ ਵਿੱਚ ਲੜਨ ਗਏ ਤੇ ਕਈ ਜਿਹੜੇ ਨੇ ਉੱਥੇ ਹੀ ਜਿਹੜਾ ਹੈ ਵਸ ਗਏ ਤੇ ਆਪਣਾ ਜਿਹੜਾ ਫਿਊਚਰ ਹੈ, ਜਿਹੜਾ ਉਹਨੂੰ ਕਿਹਾ ਜਾਂਦਾ ਹੈ, ਅੱਗਾ ਜਿਹੜਾ ਹੈ ਸਵਾਰਨ ਲਈ ਉੱਥੇ ਰਹਿ ਕੇ ਜਿਹੜਾ ਹੈ ਉਹ ਕੰਮ ਕਰਨ ਦਾ ਯਤਨ ਕੀਤਾ ਉਹਨਾਂ ਨੇ। ਕਾਮਾਗਾਟਾ ਮਾਰੂ ਦੀ ਜਿਹੜੀ ਕੈਨੇਡਾ ਦੇ ਵਿੱਚ ਜਹਾਜ਼ ਰੋਕਿਆ ਗਿਆ ਸੀ, ਉਸ ਦੀ ਵੀ ਜਿਹੜਾ ਜ਼ਿਕਰ ਹੈ, ਇਹ ਸਾਰਾ ਜਿਹੜਾ ਹੈ ਅਸੀਂ ਆਪਣੇ ਇਤਿਹਾਸ ਦੇ ਵਿੱਚ ਪੜ੍ਹਦੇ ਹਾਂ, ਇਤਿਹਾਸ ਦੇ ਵਿੱਚ ਲਿਖਿਆ ਹੋਇਆ ਹੈ। ਪਿਛਲੇ ਕੁਝ ਵਰ੍ਹਿਆਂ ਤੋਂ ਇਸ ਸ਼ਬਦ ਦਾ ਜਿਹੜਾ ਹੈ ਉਹ ਮਤਲਬ ਵੀ ਜਿਹੜਾ ਹੈ ਉਹ ਬਦਲ ਗਿਆ ਹੈ। ਪਹਿਲਾਂ ਜਿਹੜਾ ਪ੍ਰਵਾਸ ਹੈ ਉਹ ਰੋਜੀ ਰੋਟੀ ਦੀ ਖਾਤਰ ਹੁੰਦਾ ਸੀਗਾ, ਲੋਕ ਉੱਥੇ ਜਾਂਦੇ ਸੀ, ਉੱਥੋਂ ਕਮਾ ਕੇ ਜਿਹੜਾ ਪੈਸਾ ਹੈ ਉਹ ਵਾਪਸ ਆਪਣੇ ਘਰ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਜਿਹੜਾ ਹੈ, ਮਾਂ-ਬਾਪ ਨੂੰ, ਪਰਿਵਾਰ ਨੂੰ ਜਿਹੜਾ ਹੈ, ਬੱਚਿਆਂ ਨੂੰ ਉਹ ਭੇਜਦੇ ਸੀਗੇ। ਹੁਣ ਜਿਹੜਾ ਹੈ ਉਹ ਪ੍ਰਵਾਸ ਹੋ ਰਿਹਾ ਹੈ, ਉਹ ਪੈਸਾ ਇੱਥੋਂ ਜਿਹੜਾ ਹੈ ਪੰਜਾਬ ਦੇ ਵਿੱਚੋਂ ਜ਼ਮੀਨ ਜਾਇਦਾਦਾਂ ਵੇਚ ਵੱਟ ਕੇ ਜਿਹੜਾ ਹੈ ਉਹ ਬਾਹਰ ਜਾ ਰਿਹਾ ਹੈ। ਪੈਸਾ ਆ ਨਹੀਂ ਰਿਹਾ, ਜਵਾਨੀ ਵੀ ਜਾ ਰਹੀ ਹੈ ਤੇ ਪੈਸਾ ਵੀ ਜਾ ਰਿਹਾ ਹੈ। ਇਹ ਜੋ ਪ੍ਰਵਾਸ ਹੈ ਹੁਣ ਇਹ ਕਮਾਈ ਦੇ ਨਾਲੋਂ ਜਿਹੜਾ ਹੈ ਉਹ ਸੰਤਾਪ ਦੇ ਰੂਪ ਵਿੱਚ ਜਿਹੜਾ ਹੈ ਉਹ ਬਦਲ ਗਿਆ ਹੈ। ਪਹਿਲਾਂ ਅਸੀਂ ਜਿਹੜਾ ਸੰਤਾਪ ਇਹਦਾ ਸੁਣਦੇ ਹੁੰਦੇ ਸੀਗੇ ਜਾਂ ਇਹਦਾ ਨੁਕਸਾਨ ਸੁਣਦੇ ਹੁੰਦੇ ਸੀ, ਉਹ ਇਹ ਸੁਣਦੇ ਹੁੰਦੇ ਸੀ ਕਿ ਵਿਦੇਸ਼ੀ ਜਿਹੜੇ ਲਾੜੇ ਨੇ ਉਹ ਇੱਥੇ ਆ ਕੇ ਵਿਆਹ ਕਰਾ ਕੇ ਕੁੜੀਆਂ ਨੂੰ ਪਿੱਛੇ ਛੱਡ ਜਾਂਦੇ ਸੀਗੇ ਤੇ ਵਾਪਸ ਬੁਲਾਉਂਦੇ ਨਹੀਂ ਸੀਗੇ, ਉੱਥੇ ਹੋਰ ਵਿਆਹ ਕਰਾ ਲੈਂਦੇ ਸੀ। ਇਸ ਤਰ੍ਹਾਂ ਦੀਆਂ ਛੱਡੀਆਂ ਹੋਈਆਂ ਕੁੜੀਆਂ ਦੀ ਦਾਸਤਾਨ ਜਿਹੜੀ ਹੈ ਉਹ ਵੀ ਬਹੁਤ ਲੰਬਾ ਸਮਾਂ ਸੁਣਦੇ ਰਹੇ ਹਾਂ। ਹੁਣ ਜੋ ਹੈ ਉਹ ਬਦਲ ਗਿਆ ਹੈ। ਹੁਣ ਜਿਹੜੀਆਂ ਕੁੜੀਆਂ ਨੇ ਉਹ ਵਿਆਹ ਕਰਾ ਕੇ ਮੁੰਡੇ ਵਾਲੇ ਦੇ ਖਰਚੇ ਦੇ ਉੱਤੇ ਬਾਹਰ ਜਾ ਰਹੀਆਂ ਹਨ। ਉੱਥੇ ਜਾ ਕੇ ਉਹ ਮੁੰਡਿਆਂ ਨੂੰ ਜਿਹੜਾ ਹੈ ਬੁਲਾਉਣਾ ਭੁੱਲ ਜਾਂਦੀਆਂ ਨੇ ਤੇ ਛੱਡੇ ਹੋਏ ਜਿਹੜੇ ਮੁੰਡਿਆਂ ਦੀ ਜਾਂ ਲਾੜਿਆਂ ਦੀ ਗਿਣਤੀ ਜਿਹੜੀ ਹੈ ਉਹਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋਇਆ ਹੈ। ਇਸੇ ਤਰ੍ਹਾਂ ਹੀ ਜਿਹੜਾ ਜਾਣ ਦਾ ਰੁਝਾਨ ਸੀਗਾ ਕੈਨੇਡਾ ਦੇ ਵੀਜ਼ੇ ਨੂੰ ਲੈ ਕੇ, ਉਸ ਤੋਂ ਬਾਅਦ ਅਮਰੀਕਾ ਤੇ ਇੰਗਲੈਂਡ, ਯੂ ਐਸ ਏ ਤੇ ਯੂਕੇ ਦੇ ਵਿੱਚ ਇਲੀਗਲੀ ਜਿਹੜਾ ਹੈ ਜਾਣ ਦਾ, ਬਿਨਾਂ ਉੱਥੋਂ ਦਾ ਵੀਜ਼ਾ ਲਏ ਜਾਣ ਦਾ ਜਿਹੜਾ ਚਲਨ ਹੈ, ਉਸ ਦੇ ਵਿੱਚ ਜਿਹੜਾ ਹੈ ਕਾਫੀ ਵਾਧਾ ਹੋਇਆ ਹੈ। ਲੇਟੈਸਟ ਜਿਹੜੇ ਨੇ ਸਭ ਤੋਂ ਯੂ ਐਸ ਦਾ ਇੱਕ ਡਿਪਾਰਟਮੈਂਟ ਹੈ ਕਸਟਮਸ ਐਂਡ ਬਾਰਡਰ ਪ੍ਰੋਟੈਕਸ਼ਨ, ਉਹਨੂੰ ਕਿਹਾ ਜਾਂਦਾ ਹੈ ਸੀ ਬੀ ਪੀ, ਉਸ ਨੇ ਜਿਹੜੇ ਅੰਕੜੇ ਜਾਰੀ ਕੀਤੇ ਨੇ ਉਹ ਜੂਨ ਮਹੀਨੇ ਦੇ ਵਿੱਚ ਜਿਹੜਾ ਹੈ ਅੱਜ ਤੱਕ ਦਾ ਸਭ ਤੋਂ ਵੱਡਾ ਜਿਹੜਾ ਅੰਕੜਾ ਹੈ ਹੁਣ ਤੱਕ ਦਾ, ਪੰਜ ਹਜ਼ਾਰ ਇੱਕ ਸੌ ਬਵੰਜਾ ਪੰਜ ਹਜ਼ਾਰ ਇੱਕ ਸੌ ਬਵੰਜਾ ਜਿਹੜਾ ਇਕੱਲੇ ਜੂਨ ਮਹੀਨੇ ਦੇ ਵਿੱਚ ਕੈਨੇਡਾ ਤੋਂ ਲੋਕ ਜਿਹੜੇ ਨੇ ਔਨ ਫੁੱਟ, ਜਿਹੜਾ ਪੈਦਲ ਰਸਤਾ ਹੈ ਜਾਂ ਸੜਕ ਦੇ ਰਸਤੇ ਤੋਂ ਬਾਰਡਰ ਕ੍ਰਾਸ ਕਰਕੇ ਜਿਹੜੇ ਨੇ ਉਹ ਅਮਰੀਕਾ ਗਏ ਨੇ। ਹਾਲਾਤ ਇਹੋ ਜਿਹੇ ਬਣ ਗਏ ਨੇ ਕਿ ਜਿਹੜਾ ਇਹ ਅੰਕੜਾ ਹੈ, ਇਹ ਹੁਣ ਤੱਕ ਦਾ ਜਿਹੜਾ ਸਭ ਤੋਂ ਬਦਨਾਮ ਰੂਟ ਸੀਗਾ ਯੂ ਐਸ ਏ ਇਲੀਗਲੀ ਜਾਣ ਦਾ, ਜਿਹਨੂੰ ਮੈਕਸੀਕੋ ਦੇ ਰਸਤਾ ਕਿਹਾ ਜਾਂਦਾ, ਮੈਕਸੀਕੋ ਦੇ ਬਾਰਡਰ ਤੋਂ ਜਿਹੜਾ ਜਾਂਦਾ ਸੀ, ਉਹਨੂੰ ਦਸੰਬਰ ਦੋ ਹਜ਼ਾਰ ਤੇਈ ਤੋਂ ਹੀ ਜਿਹੜਾ ਹੈ ਉਸ ਤੋਂ ਵੀ ਜ਼ਿਆਦਾ ਅੰਕੜੇ ਜਿਹੜੇ ਨੇ ਉਹ ਕੈਨੇਡਾ ਦੇ ਰਾਹੀਂ ਜਿਹੜਾ ਬਾਰਡਰ ਕ੍ਰਾਸ ਕਰਨ ਦੇ ਉਹ ਵੱਧ ਗਏ ਹਨ। ਮੈਕਸੀਕੋ ਦਾ ਰਸਤਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਆਪਣੇ ਇਲਾਕਿਆਂ ਦੇ ਵਿੱਚ ਉਹਨੂੰ ਡੌਂਕੀ ਲਾ ਕੇ ਜਾਣਾ ਵੀ ਕਿਹਾ ਜਾਂਦਾ ਹੈ ਤੇ ਇੱਥੋਂ ਹੀ ਜਿਹੜਾ ਹੈ ਇਲੀਗਲ ਤੌਰ ਦੇ ਉੱਤੇ ਜਿਹੜਾ ਹੈ ਅਮਰੀਕਾ ਜਾਇਆ ਜਾਂਦਾ ਸੀ। ਪਰ ਹੁਣ ਜਿਹੜਾ ਹੈ ਕੈਨੇਡਾ ਜਿਹੜਾ ਹੈ ਉਸ ਤੋਂ ਜਿਹੜਾ ਇਲੀਗਲ ਪ੍ਰਵਾਸ ਜਿਹਨੂੰ ਕਿਹਾ ਜਾਂਦਾ ਹੈ ਉਹ ਵੱਧ ਗਿਆ ਹੈ। ਕੈਨੇਡਾ ਦਾ ਬਾਰਡਰ ਜਿਹੜਾ ਯੂ ਐਸ ਨਾਲ ਹੈ, ਉਹ ਦੁਨੀਆ ਦਾ ਸਭ ਤੋਂ ਲੰਬਾ ਤੇ ਖੁੱਲ੍ਹਾ ਬਾਰਡਰ ਜਿਹਨੂੰ ਕਿਹਾ ਜਾਂਦਾ ਹੈ ਉਹ ਹੈ। ਨੌਂ ਹਜ਼ਾਰ ਕਿਲੋਮੀਟਰ ਲੰਬਾ ਜਿਹੜਾ ਹੈ ਦੋਨਾਂ ਦੇਸ਼ਾਂ ਦੇ ਵਿੱਚ ਬਾਰਡਰ ਹੈ। ਜੇ ਤੁਸੀਂ ਇਸ ਨੂੰ ਅੰਦਾਜ਼ਾ ਲਾਉਣਾ ਹੈ ਇਹਦੀ ਲੰਬਾਈ ਦਾ, ਤਾਂ ਭਾਰਤ ਚੀਨ ਦਾ ਜਿਹੜਾ ਬਾਰਡਰ ਹੈ ਉਹ ਤਿੰਨ ਹਜ਼ਾਰ ਚਾਰ ਸੌ ਚੌਂਤੀ ਸੌ ਕਿਲੋਮੀਟਰ ਲੰਬਾ ਹੈ ਤੇ ਉਸ ਤੋਂ ਤਿੱਗਣਾ ਜਿਹੜਾ ਹੈ ਉਹ ਕੈਨੇਡਾ ਦਾ ਤੇ ਅਮਰੀਕਾ ਦਾ ਜਿਹੜਾ ਬਾਰਡਰ ਹੈ। ਹੁਣ ਜਿਹੜਾ ਤੁਸੀਂ ਅਮਰੀਕਾ ਦਾ, ਯੂ ਐਸ ਦਾ C Customs and Border Protection C B P the data ਜੇ ਉਹਨੂੰ ਦੇਖਦੇ ਹੋ, ਪਿਛਲੇ ਜਿਹੜਾ ਐਵਰੇਜ ਮੰਥਲੀ ਜਿਹੜਾ ਹੈ ਇੰਡੀਅਨਸ ਦਾ ਫਿਗਰ ਉੱਥੇ ਫੜੇ ਜਾਣ ਦਾ ਜਿਹੜਾ ਹੈ, ਹਰ ਮਹੀਨੇ ਜਿਹੜਾ ਐਵਰੇਜ ਇੰਡੀਅਨ ਲੋਕਾਂ ਨੂੰ ਫੜਿਆ ਜਾਂਦਾ ਹੈ, ਉਹਨੂੰ ਐਨਕਾਊਂਟਰ ਕਹਿੰਦੇ ਨੇ। ਉਹਦਾ ਮਤਲਬ ਇਹ ਹੁੰਦਾ ਵੀ ਜਾਂ ਡਿਟੇਨ ਕਰ ਲਿਆ ਜਾਂ ਫੜ ਕੇ ਵਾਪਸ ਭੇਜਤਾ, ਐਕਸਪੈਲ ਕਰਤਾ, ਜਾਂ ਜਿਹੜਾ ਹੈ ਰਿਫਿਊਜ਼ਡ ਐਂਟਰੀ, ਵੀ ਉਹਨੂੰ ਆਉਣ ਤੋਂ ਮਨਾ ਕਰਤਾ। ਉਸ ਇਹ ਤਿੰਨਾਂ ਦੀ ਕੈਟਾਗਰੀ ਨੂੰ ਜਿਹੜਾ ਹੈ ਮਿਲਾ ਕੇ ਦੇਖਿਆ ਜਾਂਦਾ ਹੈ। ਉਸ ਦੇ ਵਿੱਚ ਜਿਹੜਾ ਸੰਤਾਲੀ ਪਰਸੈਂਟ ਦਾ ਜਿਹੜਾ ਵਾਧਾ ਹੈ ਉਹ ਦਰਜ ਕੀਤਾ ਗਿਆ ਹੈ। ਪਹਿਲਾਂ ਜਿਹੜੀ ਹੈ ਇਹਦੀ ਐਵਰੇਜ ਦੋ ਹਜ਼ਾਰ ਤੇਈ ਦੇ ਵਿੱਚ ਸੀਗੀ, ਉਹ ਪੱਚੀ ਸੌ ਅੜਤਾਲੀ ਬੰਦੇ ਸੀ ਜਿਹੜੇ ਫੜੇ ਜਾਂਦੇ ਸੀਗੇ ਤੇ ਹੁਣ ਜਿਹੜਾ ਹੈ ਉਹ ਛੇ ਮਹੀਨਿਆਂ ਦੀ ਜੇ ਐਵਰੇਜ ਲਾਈਏ, ਪਿਛਲੇ ਛੇ ਮਹੀਨਿਆਂ ਦੀ, ਜਨਵਰੀ ਤੋਂ ਲੈ ਕੇ ਜੂਨ ਤੱਕ ਦੀ, ਤਾਂ ਇਹ ਐਵਰੇਜ ਜਿਹੜੀ ਹਰ ਮਹੀਨੇ ਦੀ ਹੋ ਗਈ ਹੈ ਸੈਂਤੀ ਸੌ ਤੇਤੀ ਬੰਦੇ ਜਿਹੜੇ ਨੇ, ਤਿੰਨ ਹਜ਼ਾਰ ਸੱਤ ਸੌ ਤੇਤੀ ਐਵਰੇਜ ਤੇ ਇੰਡੀਅਨ ਬੰਦੇ ਜਿਹੜੇ ਫੜੇ ਜਾਂਦੇ ਨੇ। ਉਹ ਇੰਡੀਅਨ ਦੇ ਵਿੱਚੋਂ ਵੀ ਜਿਹੜਾ ਜ਼ਿਆਦਾਤਰ ਕਾਊਂਟ ਹੁੰਦਾ ਹੈ ਉਹ ਪੰਜਾਬ ਦੇ ਲੋਕ ਹੁੰਦੇ ਨੇ, ਹਰਿਆਣਾ ਦੇ ਵੀ ਕੁਝ ਲੋਕ ਹੁੰਦੇ ਨੇ ਜਾਂ ਗੁਜਰਾਤ ਦੇ ਲੋਕ ਹੁੰਦੇ ਨੇ। ਇਹਨਾਂ ਨੂੰ ਜਿਹੜਾ ਹੈ ਇਹ ਆਸ ਹੁੰਦੀ ਹੈ ਕਿ ਇੱਕ ਵਾਰ ਅਸੀਂ ਉੱਥੇ ਪਹੁੰਚ ਜਾਈਏ, ਉੱਥੇ ਸਾਡੇ ਫਿਰ ਜਿਹੜੇ ਨੇ ਰਿਸ਼ਤੇਦਾਰ ਜਾਂ ਭਾਈ ਭੈਣ, ਕਮਿਊਨਿਟੀ ਜਿਹੜੀ ਹੈ ਉਹ ਪੰਜਾਬੀਆਂ ਦੀ ਤੇ ਗੁਜਰਾਤੀਆਂ ਦੀ ਜਾਂ ਕੁਛ ਹਰਿਆਣੇ ਵਾਲਿਆਂ ਦੀ ਉੱਥੇ ਪਹਿਲਾਂ ਹੀ ਬਹੁਤ ਵੱਡੀ ਵਸੋਂ ਉਹਨਾਂ ਦੀ ਹੈਗੀ ਹੈ। ਇਸ ਕਰਕੇ ਜਿਹੜੇ ਨੇ ਇੱਥੋਂ ਦੇ ਹੀ ਜਿਹੜੇ ਲੋਕ ਨੇ ਉਹ ਬਾਰ-ਬਾਰ ਜਿਹੜੇ ਨੇ ਇਹ ਰੂਟ ਤੋਂ ਜਾ ਰਹੇ ਨੇ। ਅਮਰੀਕਾ ਦੀ ਆਪਾਂ ਗੱਲ ਕੀਤੀ, ਜੇ ਹੁਣ ਇੰਗਲੈਂਡ ਦੀ ਕਰੀਏ, ਯੂਕੇ ਦੀ ਗੱਲ ਕਰੀਏ, ਉਸ ਦਾ ਵੀ ਜਿਹੜਾ ਹੈ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਉੱਥੇ asylum ਲਈ ਜਿਨ੍ਹਾਂ ਨੇ ਸ਼ਰਨਾਰਥ ਲੈਣ ਵਾਸਤੇ, ਜਿਨ੍ਹਾਂ ਨੇ ਸ਼ਰਨ ਲੈਣ ਵਾਸਤੇ ਅਪਲਾਈ ਕੀਤਾ ਸੀ, ਉਹਨਾਂ ਦੀ ਗਿਣਤੀ ਜਿਹੜੀ ਹੈ ਕੁੱਲ ਚਾਰ ਸੌ ਪਚਾਨਵੇਂ ਸੀ, ਜਿਨ੍ਹਾਂ ਨੇ ਐਟ ਪੋਰਟ, ਮਤਲਬ ਤੁਸੀਂ ਉੱਥੇ ਪਹੁੰਚੇ, ਏਅਰਪੋਰਟ ਤੇ ਪਹੁੰਚੇ ਤੇ ਉੱਥੋਂ ਉਤਰਨ ਸਾਰ ਤੁਸੀਂ ਜਿਹੜਾ ਹੈ ਸ਼ਰਨ ਵਾਸਤੇ ਜਿਹੜਾ ਹੈ ਅਪਲਾਈ ਕਰ ਦਿੱਤਾ, ਉਹਨਾਂ ਦੀ ਗਿਣਤੀ ਦੀ ਆਪਾਂ ਗੱਲ ਕਰ ਰਹੇ ਹਾਂ, ਉਹ ਚਾਰ ਸੌ ਪਚਾਨਵੇਂ ਸੀ। ਦੋ ਹਜ਼ਾਰ ਬਾਈ ਦੇ ਵਿੱਚ ਇੱਕੀ ਤੋਂ ਅਗਲੇ ਸਾਲ ਜਿਹੜਾ ਹੈ ਇਹਦੇ ਵਿੱਚ ਇੱਕ ਸੌ ਛੱਤੀ ਪਰਸੈਂਟ ਦਾ ਵਾਧਾ ਹੋਇਆ, ਯਾਨੀ ਕਿ ਗਿਆਰਾਂ ਸੌ ਸੱਤਰ ਤੇ ਇਹ ਗਿਣਤੀ ਜਿਹੜੀ ਹੈ ਪਹੁੰਚ ਗਈ। ਦੋ ਹਜ਼ਾਰ ਤੇਈ ਦੇ ਵਿੱਚ ਇਹ ਹੋਰ ਵੱਧ ਕੇ ਜਿਹੜੀ ਹੈ ਤੇਰਾਂ ਸੌ ਉੱਨੀ ਬੰਦੇ ਇਹੋ ਜਿਹੇ ਸੀ ਜਿਨ੍ਹਾਂ ਨੇ ਐਟ ਪੋਰਟ ਜਿਹੜਾ ਹੈ ਉਹ ਯੂਕੇ ਦੇ ਵਿੱਚ ਜਾ ਕੇ asylum ਜਿਹੜਾ ਹੈ ਸ਼ਰਨਾਰਥ ਜਾਂ ਸ਼ਰਨ ਲੈਣ ਲਈ ਜਿਹੜਾ ਹੈ ਉਹ ਅਪਲਾਈ ਕੀਤਾ। ਜੂਨ ਮਹੀਨੇ ਤੱਕ ਪਹਿਲੇ ਛੇ ਮਹੀਨੇ ਜਿਹੜੇ ਦੋ ਹਜ਼ਾਰ ਚੌਵੀ ਦੇ ਨੇ, ਚਾਰ ਸੌ ਪਝੱਤਰ ਲੋਕ ਆਲਰੇਡੀ ਜਿਹੜਾ ਨੇ ਉਹ asylum ਵਾਸਤੇ, ਸ਼ਰਨ ਵਾਸਤੇ ਜਿਹੜਾ ਹੈ ਅਪਲਾਈ ਕਰ ਚੁੱਕੇ ਹਨ। ਇਹ ਜਿਹੜੇ ਨੇ ਇਹਨਾਂ ਦੇ ਵਿੱਚੋਂ ਬਹੁਤ ਵੱਡਾ ਹਿੱਸਾ ਜਿਹੜਾ ਹੈ, ਸਿਗਨੀਫੀਕੈਂਟ ਹਿੱਸਾ ਜਿਹੜਾ ਹੈ ਉਹ ਕੈਨੇਡਾ ਜਾਣ ਵਾਲੇ ਲੋਕਾਂ ਦਾ ਹੈ। ਉਹ ਲੋਕ ਇੱਥੋਂ ਜਿਹੜਾ ਹੈ ਇੰਡੀਆ ਤੋਂ canadavisa ਲੈ ਕੇ ਜਹਾਜ਼ ਚੜ੍ਹਦੇ ਨੇ, ਉੜਦੇ ਨੇ, ਉੱਥੇ ਲੰਡਨ ਦੀ ਜਿਹੜੀ ਹੈ ਕਿਸੇ ਏਅਰਪੋਰਟ ਤੇ ਸਟਾਪ ਓਵਰ ਹੁੰਦਾ ਹੈ, ਫਲਾਈਟ ਨੇ ਰੁਕ ਕੇ ਜਾਣਾ ਹੁੰਦਾ ਹੈ। ਉਹ ਜਦੋਂ ਫਲਾਈਟ ਉੱਥੇ ਰੁਕਦੀ ਹੈ ਤਾਂ ਉਹ ਉੱਥੇ ਉੱਤਰ ਕੇ ਜਿਹੜਾ ਹੈ asylum ਨੂੰ ਅਪਲਾਈ ਕਰ ਦਿੰਦੇ ਨੇ। ਇਸ ਤਰ੍ਹਾਂ ਦਾ ਰੂਟ ਜਿਹੜਾ ਹੈ ਜਾਂ ਤਰੀਕਾ ਜਿਹੜਾ ਹੈ ਉਹ ਅਪਣਾਇਆ ਗਿਆ ਹੈ ਲੋਕਾਂ ਵੱਲੋਂ, ਜਿਹੜੇ ਨੰਬਰਾਂ ਦੀ ਆਪਾਂ ਗੱਲ ਕਰ ਰਹੇ ਹਾਂ। ਹੁਣ ਯੂ ਐਸ ਨੇ ਤੇ ਯੂਕੇ ਨੇ ਦੋਨਾਂ ਨੇ ਹੀ ਕੈਨੇਡਾ ਦੀ ਗਵਰਨਮੈਂਟ ਨਾਲ ਗੱਲ ਕੀਤੀ ਹੈ ਤੇ ਉਹਨਾਂ ਨੇ ਆਪਣੀ ਚਿੰਤਾ ਪ੍ਰਗਟਾਈ ਹੈ ਕਿ ਤੁਹਾਡਾ ਜਿਹੜਾ ਵੀਜ਼ੇ ਦੇਣ ਦਾ ਜਿਹੜਾ ਸੌਖਾ ਤਰੀਕਾ ਹੈ, ਆਸਾਨ ਤਰੀਕਾ ਹੈ ਵੀਜ਼ੇ ਜਾਰੀ ਕਰਨ ਦਾ, ਉਹਨਾਂ ਦੇ ਨਾਲ ਜਿਹੜਾ ਹੈ ਸਾਡੇ ਕੋਲ ਜਿਹੜੇ ਮਾਈਗ੍ਰੈਂਟ ਨੇ ਉਹਨਾਂ ਦੇ ਵਿੱਚ ਵਾਧਾ ਹੋ ਰਿਹਾ ਹੈ ਤੇ ਇਸ ਨੂੰ ਜਿਹੜਾ ਹੈ ਰੋਕੋ ਤੁਸੀਂ। ਯੂ ਐਸ ਨੇ ਤਾਂ ਇਹ ਕਿਹਾ ਹੈ ਕਿ ਤੁਸੀਂ ਰਿਗਰਸ ਚੈਕਿੰਗ ਜਿਹੜੀ ਹੈ ਬਹੁਤ ਹੀ ਕਠੋਰ ਜਿਹੜੀ ਹੈ ਕਠਿਨ ਤਰੀਕਾ ਅਪਣਾ ਲਈ ਅਪਣਾਓ, ਜਿਵੇਂ ਕਿ ਅਮਰੀਕਾ ਅਪਣਾਉਂਦਾ ਹੈ ਵੀਜ਼ਾ ਜਾਰੀ ਕਰਨ ਲਈ। ਤੇ ਯੂਕੇ ਨੇ ਜਿਹੜਾ ਇੰਗਲੈਂਡ ਨੇ ਉਹ ਇਹ ਕਿਹਾ ਹੈ ਕਿ ਕੈਨੇਡਾ ਜੇ ਜਾਣਾ ਹੈ, ਵੀਜ਼ਾ ਹੈ, ਤਾਂ ਉਹਨਾਂ ਨੂੰ ਲੰਡਨ ਏਅਰਪੋਰਟ ਵਾਸਤੇ ਜਿਹੜਾ ਹੈ ਉਹ ਟ੍ਰਾਂਜ਼ਿਟ ਵੀਜ਼ਾ ਜਿਹੜਾ ਹੈ ਉਹਨੂੰ ਅਸੀਂ ਜ਼ਰੂਰੀ ਬਣਾਉਣ ਦੀ ਵਿਚਾਰ ਕਰ ਰਹੇ ਹਾਂ ਕਿ ਉਹ ਜ਼ਰੂਰੀ ਬਣਾਇਆ ਜਾਵੇ। ਟ੍ਰਾਂਜ਼ਿਟ ਵੀਜ਼ਾ ਜਦੋਂ ਯੂਕੇ ਜਾਰੀ ਕਰੂਗਾ ਤਾਂ ਉਹਨਾਂ ਦਾ ਉਹਦੇ ਵਿੱਚ ਦਖਲ ਹੋ ਜਾਏਗਾ ਤੇ ਉਹ ਜਿਹੜਾ ਹੈ ਚੈਕਿੰਗ ਹੈ ਉਹ ਚੰਗੇ ਤਰੀਕੇ ਨਾਲ ਕਰ ਦੇਣਗੇ। ਸੋ ਇਸ ਤਰ੍ਹਾਂ ਦਾ ਜਿਹੜਾ ਹੈ ਉਹ ਦੋਨਾਂ ਦੇਸ਼ਾਂ ਵੱਲੋਂ, ਅਮਰੀਕਾ ਤੇ ਕੈਨੇਡਾ ਵੱਲੋਂ ਇਸ ਤਰ੍ਹਾਂ ਦੇ ਮੈਯਰਸ ਨੂੰ ਅਪਣਾਏ ਜਾਣ ਦੀ ਜਿਹੜੀ ਹੈ ਉਹ ਗੱਲ ਕੀਤੀ ਜਾ ਰਹੀ ਹੈ। ਹੁਣ ਜਿਹੜੇ asylum ਦੀ ਆਪਾਂ ਸ਼ਰਨਾਰਥੀਆਂ ਦੀ ਗੱਲ ਕਰ ਰਹੇ ਹਾਂ, ਯੂਕੇ ਦੇ ਵਿੱਚ ਕਦੇ ਵੀ ਜਿਹੜਾ ਹੈ ਇੰਨੇ ਵੱਡੇ ਪੱਧਰ ਦੇ ਉੱਤੇ ਨਹੀਂ ਹੁੰਦਾ ਸੀ। ਦੋ ਹਜ਼ਾਰ ਤਿੰਨ ਦੇ ਵਿੱਚ ਜਿਹੜਾ ਹੈ ਇੱਕ ਵਾਰ ਪੀਕ ਦਾ ਪੁਆਇੰਟ ਪਹੁੰਚਿਆ ਸੀ, ਉਦੋਂ ਨੌ ਸੌ ਤੀਹ ਲੋਕਾਂ ਨੇ ਜਿਹੜਾ ਹੈ ਉਹ ਸ਼ਰਨਾਰਥ ਸ਼ਰਨ ਲੈਣ ਵਾਸਤੇ ਅਪਲਾਈ ਕੀਤਾ ਸੀ। ਉਸ ਤੋਂ ਬਾਅਦ ਇਹ ਘਟ ਕੇ ਗਿਣਤੀ ਜਿਹੜੀ ਹੈ ਸੌ ਦੇ ਥੱਲੇ ਆ ਗਈ, ਸੌ ਦੇ ਕਰੀਬ ਆ ਗਈ, ਤੇ ਦੋ ਹਜ਼ਾਰ ਉੱਨੀ ਤੱਕ ਕਦੇ ਵੀ ਜਿਹੜਾ ਹੈ ਇਹ ਸੌ ਦਾ ਅੰਕੜਾ ਨਹੀਂ ਟੱਪਿਆ। ਕੈਨੇਡਾ ਯੂਕੇ ਦੇ ਵਿੱਚ ਜਿਹੜਾ ਹੈ ਸ਼ਰਨ ਲੈਣ ਵਾਲੇ ਲੋਕਾਂ ਦੀ ਗਿਣਤੀ ਜਿਹੜੀ ਹੈ ਭਾਰਤੀਆਂ ਦੀ ਕਦੇ ਵੀ ਸੌ ਤੋਂ ਉੱਪਰ ਨਹੀਂ ਟੱਪੀ ਸੀ, ਤੇ ਹੁਣ ਜਿਹੜਾ ਹੈ ਇਹ ਫਿਰ ਹਜ਼ਾਰਾਂ ਦੇ ਵਿੱਚ ਜਿਹੜੀ ਹੈ ਗਿਣਤੀ ਪਹੁੰਚ ਗਈ ਹੈ। ਹੁਣ ਸਵਾਲ ਇਸ ਤੋਂ ਉੱਠ ਕੇ ਆਉਂਦਾ ਹੈ, ਇਹ ਨਿਕਲਦਾ ਹੈ ਕਿ ਕੈਨੇਡਾ ਹੀ ਕਿਉਂ ਤੇ ਹੁਣ ਹੀ ਕਿਉਂ? ਇੱਕ ਤਾਂ ਕੈਨੇਡਾ ਵਾਲਾ ਰੂਟ ਹੈ ਤੇ ਦੂਸਰਾ ਹੁਣ ਕਿਉਂ? ਜਿਵੇਂ ਆਪਾਂ ਪਹਿਲਾਂ ਗੱਲ ਕਰ ਚੁੱਕੇ ਕਿ ਡੋਂਕੀ ਰੂਟ ਜਿਹੜਾ ਹੈ ਉਹ ਪਹਿਲਾਂ ਇੱਥੇ ਕਾਫੀ ਮਸ਼ਹੂਰ ਜਿਹੜਾ ਸੀਗਾ, ਜਿਨ੍ਹਾਂ ਨੇ ਇਲੀਗਲ ਤੌਰ ਤੇ ਬਿਨਾਂ ਵੀਜ਼ਾ ਲਏ ਜਿਹੜਾ ਹੈ ਅਮਰੀਕਾ ਦੇ ਵਿੱਚ ਜਾਣਾ ਹੁੰਦਾ ਸੀਗਾ। ਉਹ ਰੂਟ ਜਿਹੜਾ ਹੈ ਉਹਦੀ ਇੱਕ ਤਾਂ ਜਿਹੜੀ ਹੈ ਕੀਮਤ ਬਹੁਤ ਜ਼ਿਆਦਾ ਸੀ, ਪੰਜਾਹ ਸੱਠ ਲੱਖ ਰੁਪਏ ਜਿਹੜੇ ਨੇ ਉਹ ਇੱਕ ਬੰਦੇ ਦੇ ਉਸ ਰੂਟ ਦੇ ਰਾਹੀਂ ਜਿਹੜਾ ਜਾਣ ਦੇ ਲੱਗ ਜਾਂਦੇ ਸੀਗੇ। ਦੂਸਰਾ ਜਿਹੜਾ ਹੈ ਉਹਦੇ ਵਿੱਚ ਜਾਨ ਦਾ ਜੋਖਮ ਜਿਹੜਾ ਹੈ ਉਹ ਵੀ ਬਹੁਤ ਗਿਣਿਆ ਜਾਂਦਾ ਸੀ, ਕਿਉਂਕਿ ਉਹ ਸਮਗਲਰ ਜਾਂ ਉਹ ਲੋਕ ਜਿਹੜੇ ਸੀ, ਜਿਹੜਾ ਮਾਫੀਆ ਸੀ ਜਿਹੜਾ ਇਸ ਨੂੰ ਚਲਾਉਂਦਾ ਸੀ, ਉਹਨਾਂ ਦਾ ਤੁਹਾਨੂੰ ਇੱਕ ਹੱਥ ਤੋਂ ਦੂਜੇ ਹੱਥ, ਦੂਜੇ ਹੱਥ ਤੋਂ ਤੀਜੇ ਹੱਥ, ਇਸ ਤਰੀਕੇ ਨਾਲ ਜਿਹੜਾ ਲੋਕਾਂ ਨੂੰ ਭੇਜਿਆ ਜਾਂਦਾ ਸੀ, ਤੇ ਉੱਥੇ ਕਦੇ ਵੀ ਜਿਹੜਾ ਹੈ ਜੰਗਲਾਂ ਦੇ ਵਿੱਚੋਂ ਦੀ ਜਾਣਾ ਪੈਂਦਾ ਸੀ, ਕਾਫੀ ਜਿਹੜਾ ਹੈ ਮੁਸ਼ਕਿਲ ਰੂਟ ਕਿਹਾ ਜਾਂਦਾ ਸੀ, ਤੇ ਉੱਥੇ ਜਾਨ ਦਾ ਜੋਖਮ ਵੀ ਕਾਫੀ ਇਸ ਤਰ੍ਹਾਂ ਦਾ ਸੁਣਨ ਦੇ ਵਿੱਚ ਆਉਂਦਾ ਸੀ ਕਿ ਕਈ ਲੋਕਾਂ ਦੀ ਜਾਨ ਜਿਹੜੀ ਹੈ ਜਾ ਚੁੱਕੀ ਹੈ ਜੀ। ਹੁਣ ਜਿਹੜਾ ਹੈ ਇਹ ਉੱਥੇ ਇੱਕ ਹੋਰ ਵੀ ਹੋ ਗਿਆ ਹੈ ਕਿ ਜਿਹੜਾ ਟਰੰਪ ਜਦੋਂ ਪਿਛਲੀ ਵਾਰ ਪ੍ਰੈਜ਼ੀਡੈਂਟ ਬਣਿਆ ਸੀ, ਉਸ ਨੇ ਐਂਟੀ ਮਾਈਗ੍ਰੈਂਟ ਦਾ ਜਿਹੜਾ ਹੈ ਆਪਣਾ ਉਹ ਰਾਜਨੀਤਿਕ ਰੌਲਾ ਜਿਹੜਾ ਹੈ ਉਹ ਬਹੁਤ ਵੱਡਾ ਉਹਨੇ ਇਸ਼ੂ ਬਣਾਇਆ ਹੋਇਆ ਹੈ ਪ੍ਰੈਜ਼ੀਡੈਂਸ਼ੀਅਲ ਕੈਂਪੇਨ ਦੇ ਵਿੱਚ। ਇਸ ਕਰਕੇ ਉੱਥੇ ਸਖਤੀ ਵੀ ਜਿਹੜੀ ਹੈ ਉਹ ਬਹੁਤ ਵੱਧ ਗਈ ਹੈ। ਜਿਹੜਾ ਮੈਕਸੀਕੋ ਦਾ ਰੂਟ ਹੈ ਉੱਥੇ ਯੂ ਐਸ ਵੱਲੋਂ ਬਹੁਤ ਜ਼ਿਆਦਾ ਸਖਤੀ ਵੀ ਵਧਾ ਦਿੱਤੀ ਗਈ ਹੈ, ਇਸ ਕਰਕੇ ਵੀ ਜਿਹੜਾ ਹੈ ਉੱਥੋਂ ਸ਼ਿਫਟ ਜਿਹੜਾ ਹੋ ਰਿਹਾ। ਲੇਕਿਨ ਇਸ ਦਾ ਸਭ ਤੋਂ ਜਿਹੜਾ ਵੱਡਾ ਕੈਨੇਡਾ ਦੀ ਆਪਾਂ ਗੱਲ ਕਰ ਰਹੇ ਰੂਟ ਹੈ ਉਹ ਕਿਉਂ ਹੋਇਆ ਹੈ? ਹੁਣ ਕੈਨੇਡਾ ਦੇ ਵਿੱਚ ਵੀ ਜਿਹੜੇ ਸ਼ਰਨਾਰਥੀ ਜਿਹੜੇ ਨੇ ਉਹਨਾਂ ਦੀ ਗਿਣਤੀ ਜਿਹੜੀ ਹੈ, ਭਾਰਤੀ ਜਿਹੜੇ ਨੇ ਉੱਥੇ ਸ਼ਰਨ ਲੈਣ ਲਈ ਅਪਲਾਈ ਕਰ ਰਹੇ ਨੇ, politicalasylum ਜਿਹੜਾ ਹੈ, ਉਹਨਾਂ ਦੀ ਗਿਣਤੀ ਦੇ ਵਿੱਚ ਵੀ ਭਾਰੀ ਵਾਧਾ ਆਇਆ ਹੈ। ਇਕੱਲਾ ਅਮਰੀਕਾ ਤੇ ਇੰਗਲੈਂਡ ਹੀ ਨਹੀਂ, ਕੈਨੇਡਾ ਦੇ ਵਿੱਚ ਵੀ ਜਿਹੜਾ ਹੈ ਸ਼ਰਨ ਲੈਣ ਵਾਲਿਆਂ ਦੀ ਗਿਣਤੀ ਉਹ ਵਧੀ ਹੈ ਜੀ। ਉੱਥੋਂ ਦੀ ਰਿਫਿਊਜੀ ਪ੍ਰੋਟੈਕਸ਼ਨ ਜਿਹੜਾ ਡਿਵੀਜ਼ਨ ਹੈ ਆਰਪੀਡੀ, ਉਹਨਾਂ ਦੇ ਮੁਤਾਬਿਕ ਦੋ ਹਜ਼ਾਰ ਤੇਈ ਦੇ ਵਿੱਚ ਨੌ ਹਜ਼ਾਰ ਸੱਠ ਲੋਕ ਜਿਹੜੇ ਨੇ ਉਹ ਸ਼ਰਨ ਲੈਣ ਵਾਸਤੇ ਅਪਲਾਈ ਕਰ ਚੁੱਕੇ ਨੇ, ਤੇ ਇਕੱਲੇ ਜਨਵਰੀ ਤੋਂ ਮਾਰਚ ਦਾ ਜਿਹੜਾ ਕੁਆਟਰ ਹੈ, ਤਿੰਨ ਮਹੀਨਿਆਂ ਦੇ ਅੰਦਰ ਅੰਦਰ ਇਸ ਸਾਲ ਦੇ ਦੋ ਹਜ਼ਾਰ ਚੌਵੀ ਦੇ ਵਿੱਚ ਛੇ ਹਜ਼ਾਰ ਛਪੰਜਾ, ਛੇ ਹਜ਼ਾਰ ਛਪੰਜਾ, ਛੇ ਹਜ਼ਾਰ ਛਪੰਜਾ ਲੋਕ ਜਿਹੜੇ ਨੇ ਉਹ ਅਪਲਾਈ ਕਰ ਚੁੱਕੇ ਨੇ ਪੋਲੀਟੀਕਲ asylum ਲੈਣ ਵਾਸਤੇ ਜਾਂ ਸ਼ਰਨ ਲੈਣ ਵਾਸਤੇ। ਪਿਛਲੇ ਪੂਰੇ ਸਾਲ 'ਚ ਨੌਂ ਹਜ਼ਾਰ ਸੀ ਤੇ ਹੁਣ ਤਿੰਨਾਂ ਮਹੀਨਿਆਂ ਦੇ ਵਿੱਚ ਹੀ ਛੇ ਹਜ਼ਾਰ ਤੋਂ ਵੱਧ ਦੀ ਗਿਣਤੀ ਜਿਹੜੀ ਹੈ ਉਹ ਟੱਪ ਚੁੱਕੀ ਹੈ। ਹੁਣ ਇਹਦਾ ਜਿਹੜਾ ਸ਼ੁਰੂਆਤ ਹੁੰਦੀ ਹੈ ਉਹ ਦੋ ਹਜ਼ਾਰ ਸਤਾਰਾਂ ਤੋਂ ਵਿੱਚ ਜਿਹੜਾ ਕੈਨੇਡਾ ਨੇ ਆਪਣੇ ਦੇਸ਼ ਦੇ ਵਿੱਚ ਫੋਰਨ ਸਟੂਡੈਂਟਸ ਜਿਹੜੇ ਨੇ ਜਾਂ ਇੰਟਰਨੈਸ਼ਨਲ ਸਟੂਡੈਂਟਸ ਹੈ, ਉਹਨਾਂ ਨੂੰ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈ ਉਹਦੇ ਵਿੱਚ ਵਾਧਾ ਕੀਤਾ ਸੀ, ਇਜ਼ਾਫਾ ਕੀਤਾ ਸੀ। ਉਸ ਤੋਂ ਹੀ ਜਿਹੜਾ ਹੈ ਇਹ ਸਾਰਾ ਜਿਹੜਾ ਖੇਡ ਹੈ ਉਹ ਸ਼ੁਰੂ ਹੋਇਆ। ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਜਿਹੜਾ ਹੈ ਕੈਨੇਡਾ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟ ਜਿਹੜੇ ਸੀ, ਬਾਹਰਲੇ ਦੇਸ਼ਾਂ ਤੋਂ, ਮੁਲਕਾਂ ਤੋਂ ਆਏ ਹੋਏ ਜਿਹੜੇ ਪੜ੍ਹਨ ਵਾਲੇ ਵਿਦਿਆਰਥੀ ਸੀ, ਉਹਨਾਂ ਦੀ ਗਿਣਤੀ ਜਿਹੜੀ ਹੈ ਉਹ ਪੰਜ ਲੱਖ ਤੇਈ ਹਜ਼ਾਰ ਨੌ ਸੌ ਇਕਹੱਤਰ, ਪੰਜ ਲੱਖ ਤੇਈ ਹਜ਼ਾਰ ਨੌ ਸੌ ਇਕਹੱਤਰ ਤੋਂ ਵੱਧ ਕੇ ਜਿਹੜੀ ਹੈ ਅੱਠ ਲੱਖ ਚੁਤਾਲੀ ਹਜ਼ਾਰ ਚਾਰ ਸੌ ਚੁਤਾਲੀ, ਸਾਢੇ ਅੱਠ ਲੱਖ ਦੇ ਕਰੀਬ ਜਿਹੜੀ ਹੈ ਪੰਜ ਲੱਖ ਤੋਂ ਵੱਧ ਕੇ ਗਿਣਤੀ ਜਿਹੜੀ ਹੈ ਆ ਦੋ ਹਜ਼ਾਰ ਸੋਲਾਂ ਤੋਂ ਬਾਈ ਜਿਹੜਾ ਹੈ ਪੰਜ ਛੇ ਸਾਲ ਦੇ ਵਿੱਚ ਹੀ ਇੰਨੀ ਜ਼ਿਆਦਾ ਜਿਹੜੀ ਹੈ ਉਹ ਗਿਣਤੀ ਵੱਧ ਗਈ। ਹੁਣ ਜਦੋਂ ਇਹ ਗਿਣਤੀ ਵਧੀ, ਇਹਦੇ ਨਾਲ ਜਿਹੜਾ ਹੈ ਉੱਥੋਂ ਦੀ ਜਿਹੜੀ ਕਮਾਈ ਸੀ, ਜਿਹੜੇ ਲੋਕ ਇਹ ਪੈਸਾ ਇੱਥੋਂ ਲਿਜਾ ਕੇ ਉੱਥੇ ਖਰਚਦੇ ਸੀ ਜਾਂ ਉੱਥੇ ਫੀਸਾਂ ਦੇ ਰੂਪ ਵਿੱਚ ਲਾ ਲਓ, ਰਹਿਣ ਸਹਿਣ ਦੇ ਵਿੱਚ ਜਿਹੜਾ ਪੈਸਾ ਸੀ ਉਹ ਸਾਢੇ ਪੰਦਰਾਂ ਬਿਲੀਅਨ ਡਾਲਰ ਜਿਹੜਾ ਸੀ ਉਸ ਤੋਂ ਵੱਧ ਕੇ ਸੈਂਤੀ ਪੁਆਇੰਟ ਤਿੰਨ ਬਿਲੀਅਨ ਡਾਲਰ ਤੇ ਪਹੁੰਚ ਗਿਆ। ਸਾਢੇ ਪੰਦਰਾਂ ਤੋਂ ਸੈਂਤੀ ਪੁਆਇੰਟ ਤਿੰਨ ਬਿਲੀਅਨ ਡਾਲਰ ਜਿਹੜਾ ਹੈ, ਜਾਣੀ ਦੀ ਦੁੱਗਣੇ ਤੋਂ ਵੀ ਜ਼ਿਆਦਾ ਜਿਹੜਾ ਹੈ ਇਹ ਪੈਸਾ ਜਿਹੜਾ ਹੈ ਕੈਨੇਡਾ ਦੇ ਵਿੱਚ ਇੱਥੋਂ ਲੋਕ ਜਿਹੜਾ ਹੈ ਬਾਹਰਲੇ ਦੇਸ਼ਾਂ ਤੋਂ ਲੈ ਕੇ ਗਏ। ਪਰ ਇਹਦੇ ਨਾਲ ਨਾਲ ਹੋਇਆ ਕਿ ਉੱਥੇ ਜਿਹੜਾ ਹੈ ਰਹਿਣ ਦੀ ਸਮੱਸਿਆ ਜਿਹੜੀ ਹੈ, ਘਰਾਂ ਦੀ ਸਮੱਸਿਆ ਉਹ ਬਹੁਤ ਵੱਧ ਗਈ। ਖਰਚਾ ਜਿਹੜਾ ਹੈ ਰਹਿਣ ਦਾ, ਕੋਸਟ ਆਫ ਲਿਵਿੰਗ ਜਿਹੜੀ ਹੈ ਉਹ ਬਹੁਤ ਵੱਧ ਗਈ। ਉਸ ਦੇ ਨਾਲ ਜਿਹੜਾ ਹੈ ਉਹਨਾਂ ਨੇ ਆਪਣੀਆਂ ਪਾਲਿਸੀਆਂ ਨੂੰ ਬਦਲਿਆ, ਪੀਆਰ ਦੇਣ ਦੀ ਜਿਹੜੀ ਪ੍ਰਕਿਰਿਆ ਹੈ ਉਹਦੇ ਵਿੱਚ ਉਹਨਾਂ ਨੇ ਬਦਲਾਵ ਕਰਨੇ ਸ਼ੁਰੂ ਕਰ ਦਿੱਤੇ। ਵਰਕ ਪਰਮਿਟ ਜਿਹੜੇ ਨੇ ਉਹ ਪਹਿਲਾਂ ਐਕਸਟੈਂਡ ਹੋ ਜਾਂਦੇ ਸੀ, ਉਹਨਾਂ ਦੇ ਵਿੱਚ ਕਾਫੀ ਬਦਲਾਵ ਲਿਆਂਦਾ। ਸੋ ਇਹ ਜਿਹੜਾ ਵੀਜ਼ਾ ਦੇਣ ਦੇ ਵਿੱਚ ਵੀ, ਗਿਣਤੀ ਦੇ ਵਿੱਚ ਵੀ ਕੈਪਿੰਗ ਕੀਤੀ। ਸੋ ਵਰਕ ਪਰਮਿਟ ਤੇ ਪੀਆਰ ਜਿਹਦੇ ਕਰਕੇ ਪੰਜਾਬ ਦੇ ਲੋਕ ਜਿਹੜੇ ਨੇ ਜ਼ਿਆਦਾ ਜਾਂਦੇ ਸੀਗੇ, ਜਦੋਂ ਉੱਥੇ ਉਹੀ ਮਿਲਣਾ ਜਿਹੜਾ ਹੈ ਉਹ ਮੁਸ਼ਕਿਲ ਹੋ ਗਿਆ ਤਾਂ ਉਹਨਾਂ ਲੋਕਾਂ ਨੇ ਜਿਹੜਾ ਹੈ ਉੱਥੇ ਇਸ ਤਰ੍ਹਾਂ ਦੇ ਹਥਕੰਡੇ ਅਪਣਾਉਣੇ ਸ਼ੁਰੂ ਕੀਤੇ ਕਿ ਕਿਵੇਂ ਜਿਹੜਾ ਹੈ ਉੱਥੇ ਰਿਹਾ ਜਾ ਸਕਦਾ ਹੈ। ਕੁਝ ਲੋਕਾਂ ਨੇ ਤਾਂ ਕੈਨੇਡਾ ਦੇ ਵਿੱਚ ਹੀ ਸ਼ਰਨ ਵਾਸਤੇ ਜਿਹੜਾ ਹੈ ਅਪਲਾਈ ਕਰ ਦਿੱਤਾ, ਕਿਸੇ ਨੇ ਰਾਜਨੀਤਿਕ ਸ਼ਰਨ ਦੀ ਗੱਲ ਕੀਤੀ।
ਦੋ ਹਜ਼ਾਰ ਤੇਈ ਜਿਹੜਾ ਐਂਡ ਹੈ ਉਹਦੇ ਵਿੱਚ ਵੱਧ ਕੇ ਗਿਣਤੀ ਜਿਹੜੀ ਹੈ ਉਹ ਤਰਵੰਜਾ ਹਜ਼ਾਰ ਚਾਰ ਸੌ ਸਤਵੰਜਾ ਐਪਲੀਕੇਸ਼ਨਾਂ ਦੀ ਹੋ ਜਾਂਦੀ ਹੈ। ਮਤਲਬ ਸਤਾਰਾਂ 'ਚ ਦਸ ਹਜ਼ਾਰ ਸੀ ਤੇ ਤੇਈ ਐਂਡ ਹੁੰਦੇ ਹੁੰਦੇ ਤਰਵੰਜਾ ਹਜ਼ਾਰ ਚਾਰ ਸੌ ਸਤਵੰਜਾ ਜਿਹੜੇ ਨੇ ਲੋਕਾਂ ਨੇ ਸ਼ਰਨ ਲਈ ਅਪਲਾਈ ਕੀਤਾ ਹੈ। ਪੰਜ ਗੁਣਾ ਵਾਧਾ ਜਿਹੜਾ ਹੈ ਇੰਨੇ ਸਾਲਾਂ ਦੇ ਵਿੱਚ ਹੋ ਗਿਆ ਹੈ।
ਹੁਣ ਸ਼ਰਨ ਜਿਹੜੀ ਹੈ ਉਹ ਤਾਂ ਇੰਨੀ ਛੇਤੀ ਨਹੀਂ ਮਿਲਦੀ, ਜੇ ਪੈਂਡਿੰਗ ਐਪਲੀਕੇਸ਼ਨਾਂ ਤੋਂ ਹੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਬਹੁਤ ਲੰਬਾ ਟਾਈਮ ਲੱਗ ਜਾਂਦਾ ਹੈ। ਲੇਕਿਨ ਓਨਾ ਟਾਈਮ ਜਿਹੜਾ ਹੈ ਇਹਨਾਂ ਲੋਕਾਂ ਨੂੰ ਕੰਮ ਕਰਨ ਦਾ ਜਿਹੜਾ ਹੈ ਉਹ ਇਜਾਜ਼ਤ ਮਿਲ ਜਾਂਦੀ, ਇਹ ਕੰਮ ਕਰ ਲੈਂਦੇ ਨੇ, ਕੰਮ ਕਰਕੇ ਜਿਹੜਾ ਹੈ ਆਪਣੀ ਕਮਾਈ ਜਿਹੜੀ ਹੈ ਉਹ ਕਰਨੀ ਸ਼ੁਰੂ ਕਰ ਦਿੰਦੇ ਨੇ ਅਤੇ ਪੈਸਾ ਕਮਾਉਣਾ ਚਾਲੂ ਹੋ ਜਾਂਦਾ ਹੈ, ਇਹਨਾਂ ਦੀ ਕਮਾਈ ਚਾਲੂ ਹੋ ਜਾਂਦੀ। ਹੁਣ ਜਿਹੜੀ ਯੂ ਐਸ ਦੀ ਬਿਜ਼ਨਸ ਲੌਬੀ ਜਿਹੜੀ ਹੈ ਉਹ ਵੀ ਇਹਨਾਂ ਨੂੰ ਡਿਪੋਰਟ ਕਰਨ ਦੇ ਹੱਕ 'ਚ ਨਹੀਂ ਹੈ। ਉਹ immigration ਏਜੰਸੀਜ਼ 'ਤੇ ਕੋਈ ਪ੍ਰੈਸ਼ਰ ਨਹੀਂ ਪਾ ਰਹੇ ਕਿ ਇਹਨਾਂ ਨੂੰ ਡਿਪੋਰਟ ਕਰੋ, ਸਗੋਂ ਕਹਿੰਦੇ ਨੇ ਕਿ ਲੰਬਾ ਲਟਕਾਈ ਰੱਖੋ, ਕਿਉਂਕਿ ਉਹਨਾਂ ਨੂੰ ਸਸਤੀ ਲੇਬਰ ਜਿਹੜੀ ਹੈ ਉਹ ਮਿਲ ਜਾਂਦੀ ਹੈ। ਜਿੰਨੇ ਅਨਡਾਕੂਮੈਂਟਡ ਨੇ, ਪੇਪਰਾਂ ਤੋਂ ਬਿਨਾਂ ਲੋਕ ਨੇ, ਉਹਨਾਂ ਨੂੰ ਜਿਹੜੀ ਪੈਸੇ ਨੇ ਉਹ ਬਾਕੀਆਂ ਨਾਲੋਂ ਘੱਟ ਦੇ ਉੱਤੇ ਜਿਹੜਾ ਹੈ ਉਹ ਕੰਮ 'ਤੇ ਰੱਖਦੇ ਨੇ ਅਤੇ ਸਸਤੀ ਲੇਬਰ ਨੂੰ ਜਿਹੜਾ ਹੈ ਉਹ ਐਕਸਪਲੋਇਟ ਕਰਦੇ ਨੇ। ਹੁਣ ਜੇ ਆਪਾਂ ਇੰਗਲੈਂਡ ਦੀ ਗੱਲ ਕਰੀਏ ਜਾਂ ਯੂਕੇ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਵੀ ਭਾਰਤੀਆਂ ਨੂੰ ਜਿਹੜਾ ਹੈ ਸ਼ਰਨ ਮਿਲਣ ਦੀ ਜਿਹੜੀ ਪਰਸੈਂਟੇਜ ਹੈ, ਗਿਣਤੀ ਹੈ, ਉਹ ਸਿਰਫ ਛੇ ਤੋਂ ਨੌ ਪਰਸੈਂਟ ਹੀ ਹੈ। ਛੇ ਤੋਂ ਨੌ ਪਰਸੈਂਟ ਭਾਰਤੀ ਲੋਕਾਂ ਨੂੰ ਹੀ ਜਿਹੜਾ ਹੈ ਯੂਕੇ ਦੇ ਵਿੱਚ ਸ਼ਰਨ ਮਿਲਦੀ ਹੈ। ਜੇ ਤੁਸੀਂ ਇਸ ਨੂੰ ਬਾਕੀ ਦੇਸ਼ਾਂ ਨਾਲ ਕੰਪੇਅਰ ਕਰੋ, ਚਾਈਨਾ ਦੇ ਅਠਾਰਾਂ ਤੋਂ ਚੌਵੀ ਪਰਸੈਂਟ ਲੋਕ ਜਿਹੜੇ ਨੇ ਉਹਨਾਂ ਨੂੰ ਇੰਗਲੈਂਡ ਦੇ ਵਿੱਚ ਸ਼ਰਨ ਮਿਲ ਜਾਂਦੀ ਹੈ। ਪਾਕਿਸਤਾਨ ਦੇ ਤਰਵੰਜਾ ਤੋਂ ਪਚਵੰਜਾ ਪਰਸੈਂਟ ਲੋਕ ਨੇ ਜਿਹੜੇ ਉਹ ਸ਼ਰਨ ਲੈਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਜੇ ਈਰਾਨ ਦੀ ਗੱਲ ਕਰੋ ਤਾਂ ਸਤੱਤਰ ਤੋਂ ਛਿਆਸੀ ਪਰਸੈਂਟ ਲੋਕ ਜਿਹੜੇ ਨੇ ਉਹਨਾਂ ਨੂੰ, ਈਰਾਨ ਦੇ ਲੋਕਾਂ ਨੂੰ ਉੱਥੇ ਪੋਲੀਟੀਕਲ ਸ਼ਰਨ ਮਿਲ ਜਾਂਦੀ ਹੈ। ਲੇਕਿਨ ਭਾਰਤੀ ਜਿਹੜੇ ਨੇ ਉਹ ਬਹੁਤ ਹੀ ਘੱਟ ਜਿਹੜੇ ਨੇ, ਛੇ ਤੋਂ ਨੌ ਪਰਸੈਂਟ ਲੋਕਾਂ ਨੂੰ ਹੀ ਜਿਹੜੀ ਹੈ ਉਹ ਉੱਥੇ politicalasylum ਮਿਲਦਾ ਹੈ, ਸ਼ਰਨ ਮਿਲਦੀ ਹੈ। ਤਕਰੀਬਨ ਜਿਹੜੇ ਨੇ ਗਿਆਰਾਂ ਮਹੀਨੇ ਦਾ ਵੇਟਿੰਗ ਪੀਰੀਅਡ ਹੈ, ਟਾਈਮ ਹੈ, ਜਦੋਂ ਤੁਸੀਂ ਅਪਲਾਈ ਕਰਦੇ ਹੋ। ਉਸ ਤੋਂ ਬਾਅਦ ਜਿਹੜਾ ਹੈ ਤੁਹਾਡਾ ਗਿਆਰਾਂ ਬਾਰਾਂ ਮਹੀਨੇ, ਮਤਲਬ ਸਾਲ ਦੇ ਤਕਰੀਬਨ ਜਿਹੜਾ ਹੈ ਉਹ ਟਾਈਮ ਲੱਗ ਜਾਂਦਾ ਹੈ ਉਹ ਤੁਹਾਡੀ ਐਪਲੀਕੇਸ਼ਨ ਅਰਜ਼ੀ ਦੇ ਉੱਤੇ ਸੁਣਵਾਈ ਹੋਣ ਨੂੰ। ਫਿਰ ਵੀ ਜਿਹੜਾ ਹੈ ਉਹ ਗਿਣਤੀ ਜਿਹੜੀ ਹੈ ਉਹ ਵੱਧਦੀ ਜਾ ਰਹੀ ਹੈ। ਦੋ ਹਜ਼ਾਰ ਤੇਈ ਦੇ ਵਿੱਚ ਯੂਕੇ ਨੇ, ਇੰਗਲੈਂਡ ਨੇ ਬਹੁਤ ਕੋਸ਼ਿਸ਼ ਕੀਤੀ ਕਿ ਇਹ ਪੈਂਡੈਂਸੀ ਨੂੰ ਘਟਾਇਆ ਜਾਵੇ। ਉਹਨਾਂ ਨੇ ਅਠਾਈ ਪਰਸੈਂਟ ਦੇ ਆਸ-ਪਾਸ ਜਿਹੜੀ ਹੈ ਇਹਦੇ ਵਿੱਚ ਕਮੀ ਵੀ ਲਿਆਂਦੀ ਕਿ ਇੰਨਾ ਉਹਨਾਂ ਨੇ ਆਪਣਾ ਬੈਕਲੌਗ ਕਲੀਅਰ ਕੀਤਾ। ਫਿਰ ਵੀ ਜਿਹੜਾ ਹੈ ਦਸੰਬਰ ਦੇ ਵਿੱਚ ਪਚਾਨਵੇਂ ਹਜ਼ਾਰ ਐਪਲੀਕੇਸ਼ਨਾਂ ਜਿਹੜੀਆਂ ਨੇ ਉਹਨਾਂ ਦੀਆਂ ਹਜੇ ਵੀ ਜਿਹੜੀਆਂ ਉਹ ਪੈਂਡਿੰਗ ਪਈਆਂ ਸੀਗੀਆਂ, ਜਿਨ੍ਹਾਂ ਦੇ ਉੱਤੇ ਉਹਨਾਂ ਨੇ ਹਜੇ ਨਿਰਣਾ ਲੈਣਾ ਸੀਗਾ। ਸੋ ਇਸ ਤਰੀਕੇ ਦਾ ਜਿਹੜਾ ਉਹ ਦੇਰੀ ਹੈ, ਇੰਨੇ ਘੱਟ ਲੋਕਾਂ ਨੂੰ ਮਿਲਦਾ ਹੈ, ਪਰ ਫਿਰ ਵੀ ਜਿਹੜੀ ਗਿਣਤੀ ਹੈ ਉਹ ਲਗਾਤਾਰ ਜਿਹੜੀ ਹੈ ਵੱਧਦੀ ਜਾ ਰਹੀ ਹੈ। ਜੇ ਤੁਸੀਂ ਯੂ ਐਸ ਦੇ ਵਿੱਚ ਇਹਦਾ ਕਿੰਨੇ ਲੋਕ ਫੜੇ ਗਏ ਸੀ ਅਤੇ ਕਿੰਨਿਆਂ ਨੂੰ ਸ਼ਰਨ ਮਿਲੀ ਸੀ ਉਸ ਦਾ ਵੀ ਫਿਗਰ ਨੂੰ ਦੇਖੋਗੇ ਤਾਂ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਇੱਕ ਹਜ਼ਾਰ ਛਿਆਹਠ ਭਾਰਤੀ ਜਿਹੜੇ ਨੇ ਉਹ ਇਲੀਗਲੀ ਕ੍ਰੋਸ ਕਰਦੇ ਫੜੇ ਗਏ ਸੀ, ਪਰ ਉਹਨਾਂ ਚੋਂ ਕੁੱਲ ਦੋ ਸੌ ਨੜਿਨਵੇਂ ਲੋਕਾਂ ਨੂੰ ਜਿਹੜੀ ਹੈ ਉੱਥੋਂ ਦੀ ਨਾਗਰਿਕਤਾ ਜਿਹੜੀ ਹੈ ਮਿਲੀ ਸੀਗੀ, politicalasylum ਜਿਹੜਾ ਹੈ ਮਿਲਿਆ ਸੀ। ਦੋ ਹਜ਼ਾਰ ਬਾਈ ਦੇ ਵਿੱਚ ਜੇ ਤੁਸੀਂ ਦੇਖੋ ਪੈਂਤੀ ਹਜ਼ਾਰ ਛੇ ਸੌ ਉਨਤਾਲੀ ਲੋਕ ਜਿਹੜੇ ਨੇ ਉਹ ਇਲੀਗਲੀ ਕ੍ਰੋਸ ਕਰਦੇ, ਇੰਡੀਅਨ ਜਿਹੜੇ ਨੇ, ਭਾਰਤੀ ਨੇ, ਉਹ ਫੜੇ ਗਏ ਯੂ ਐਸ ਦੇ ਵਿੱਚ, ਪਰ ਉਹਨਾਂ ਚੋਂ ਸਿਰਫ ਦੋ ਹਜ਼ਾਰ ਚੁਹੱਤਰ ਲੋਕਾਂ ਨੂੰ ਹੀ ਜਿਹੜੀ ਹੈ ਉਹ asylum ਮਿਲੀ, ਸ਼ਰਨ ਮਿਲੀ ਅਤੇ ਬਾਕੀ ਜਿਹੜੇ ਨੇ ਉਹਨਾਂ ਨੂੰ ਡਿਪੋਰਟ ਕਰਨ ਦੀ ਜਿਹੜੀ ਹੈ ਉਹ ਨੌਬਤ ਆਈ। ਸੋ ਇੰਨਾ ਜ਼ਿਆਦਾ ਜਿਹੜੇ ਲੋਕ ਨੇ ਉਹਨਾਂ ਨੂੰ ਵਾਪਸ ਆਉਣਾ ਪੈਂਦਾ, ਪਰ ਫਿਰ ਵੀ ਜੋ ਗਿਣਤੀ ਹੈ, ਜੋ ਨੰਬਰ ਤੁਹਾਨੂੰ ਮੈਂ ਦੱਸੇ ਨੇ, ਉਹ ਲਗਾਤਾਰ ਵੱਧਦੇ ਜਾ ਰਹੇ ਨੇ। ਨਵੇਂ ਨਵੇਂ ਤਰੀਕੇ, ਨਵੇਂ ਨਵੇਂ ਰੂਟ ਜਿਹੜੇ ਨੇ ਉਹ ਲੱਭੇ ਜਾ ਰਹੇ ਨੇ। ਪੰਜਾਬੀ ਖਾਸ ਕਰ ਜਿਹੜੇ ਨੇ ਇਸ ਦੇ ਵਿੱਚ ਬਹੁਤ ਵੱਡੇ ਨੰਬਰਾਂ ਦੇ ਵਿੱਚ ਨੇ, ਜਿਹੜੇ ਆਪਣਾ ਦੇਸ਼ ਛੱਡ ਕੇ, ਆਪਣਾ ਮੁਲਕ ਛੱਡ ਕੇ, ਇੱਥੋਂ ਪੈਸਾ ਲਾ ਕੇ, ਆਪਣੀ ਜਾਨ ਦਾ ਜੋਖਮ ਲੈ ਕੇ ਜਿਹੜਾ ਹੈ ਉਹ ਯੂ ਐਸ, ਯੂ ਕੇ ਇਹਨਾਂ ਦੇਸ਼ਾਂ ਦੇ ਵਿੱਚ ਜਿਹੜਾ ਹੈ ਉਹ ਰੋਜ਼ੀ ਰੋਟੀ ਕਮਾਉਣ ਲਈ, ਆਪਣਾ ਫਿਊਚਰ ਜਿਹੜਾ ਹੈ ਉਹਨੂੰ ਬਿਹਤਰ ਬਣਾਉਣ ਵਾਸਤੇ, ਭਵਿੱਖ ਜਿਹੜਾ ਹੈ ਉਹਨੂੰ ਸਵਾਰਨ ਲਈ ਜਿਹੜਾ ਹੈ ਉਹ ਜਾ ਰਹੇ ਨੇ। ਪਰ ਇਹ ਜਿਹੜੇ ਨੰਬਰ ਨੇ, ਜਿੰਨਿਆਂ ਨੂੰ ਉੱਥੇ ਸ਼ਰਨ ਮਿਲ ਰਹੀ ਹੈ ਉਹਦਾ ਨੰਬਰ ਬਹੁਤ ਘੱਟ ਹੈ, ਲੇਕਿਨ ਗਿਣਤੀ ਜਿਹੜੀ ਹੈ ਉਹ ਲਗਾਤਾਰ ਵੱਧਦੀ ਜਾ ਰਹੀ ਹੈ। ਸਾਨੂੰ ਇਹ ਸੋਚਣਾ ਪਏਗਾ ਬੈਠ ਕੇ ਕਿ ਕੀ ਇਹ ਰਸਤਾ ਜਿਹੜਾ ਹੈ ਇਲੀਗਲ ਜਾਣ ਦਾ, ਕੀ ਉਹ ਸਹੀ ਹੈ? ਕੀ ਇੰਨਾ ਪੈਸਾ ਜਿਹੜਾ ਹੈ ਜਿਹੜਾ ਅਸੀਂ ਉੱਥੇ ਲਾ ਰਹੇ ਹਾਂ, ਬਰਬਾਦ ਕਰ ਰਹੇ ਹਾਂ, ਜੇ ਉਹ ਤੁਹਾਡਾ ਸਫਲ ਨਹੀਂ ਹੁੰਦਾ, ਤੁਹਾਨੂੰ ਕੁਛ ਸਾਲਾਂ ਬਾਅਦ ਵਾਪਸ ਆਉਣਾ ਪੈਂਦਾ ਹੈ ਇੱਥੇ, ਤਾਂ ਕੀ ਫੇਰ ਉਹ ਜਾਇਜ਼ ਹੈ ਕਿ ਉਹੀ ਪੈਸਾ ਪੰਜਾਬ ਦੇ ਵਿੱਚ ਇਨਵੈਸਟ ਕਰਕੇ ਇੱਥੇ ਆਪਾਂ ਕੋਈ ਕੰਮਕਾਰ, ਕੰਮ ਧੰਦਾ ਜਿਹੜਾ ਹੈ ਖੋਲ੍ਹ ਕੇ, ਚਲਾ ਕੇ ਇੱਥੇ ਆਪਣੀ ਜ਼ਿੰਦਗੀ ਬਿਹਤਰ ਨਹੀਂ ਬਣਾ ਸਕਦੇ? ਕੀ ਪੰਜਾਬ ਦੇ ਹਾਲਾਤ ਇਸ ਤਰ੍ਹਾਂ ਦੇ ਵਾਕਿਆ ਹੀ ਬਣ ਚੁੱਕੇ ਨੇ ਕਿ ਇੱਥੇ ਰਹਿਣਾ ਜਿਹੜਾ ਹੈ ਉਹ ਸੰਭਵ ਨਹੀਂ ਹੈ, ਪੋਸੀਬਲ ਨਹੀਂ ਹੈ, ਅਤੇ ਇੱਥੋਂ ਜਾਣਾ ਹੀ ਜਿਹੜਾ ਹੈ ਉਹਦੇ ਵਿੱਚ ਹੀ ਲੋਕਾਂ ਨੂੰ ਆਪਣੀ ਭਲਾਈ ਦਿਖ ਰਹੀ ਹੈ? ਇਹ ਸਾਰੇ ਸਵਾਲ ਜਿਹੜੇ ਨੇ ਇਹ ਸਾਨੂੰ ਸੋਚਣ 'ਤੇ ਮਜਬੂਰ ਕਰ ਰਹੇ ਨੇ। ਮੇਰਾ ਇਹ ਅੰਕੜੇ ਤੁਹਾਡੇ ਨਾਲ ਸਾਂਝੇ ਕਰਨ ਦਾ ਮਕਸਦ ਇਹੀ ਸੀ ਕਿ ਅਸੀਂ ਸੋਚੀਏ, ਸਮਝੀਏ ਕਿ ਉੱਥੇ ਇਹ ਜਿਹੜੇ ਰਸਤੇ ਨੇ ਇਲੀਗਲ ਜਾਣ ਦੇ, ਉਹ ਇੰਨੇ ਸੌਖੇ ਨਹੀਂ ਹੈ। ਬਹੁਤ ਹੀ ਘੱਟ ਲੋਕਾਂ ਨੂੰ ਜਿਹੜਾ ਹੈ ਸ਼ਰਨ ਮਿਲਦੀ ਹੈ ਅਤੇ ਇਹ ਜਿਹੜੀ ਅਣਖੀ ਕੌਮ ਹੈ, ਇਹ ਸ਼ਰਨਾਰਥੀ ਜਿਹੜੇ ਨੇ ਇਹ ਕਦੋਂ ਤੋਂ ਬਣ ਗਏ, ਇਹ ਸਮਝ ਨਹੀਂ ਆਇਆ। ਇੱਕ ਬਟਵਾਰੇ ਦਾ ਟਾਈਮ ਸੀ ਜਦੋਂ ਉੱਨੀ ਸੌ ਸੰਤਾਲੀ ਵਿੱਚ ਹੋਇਆ ਸੀ, ਉੱਥੋਂ ਜਿਹੜੇ ਲੋਕ ਆਏ ਸੀ ਉੱਜੜ ਕੇ, ਉਹਨਾਂ ਨੂੰ ਅਸੀਂ ਰਿਫਿਊਜੀ ਕਹਿੰਦੇ ਸੀ, ਸ਼ਰਨਾਰਥੀ ਕਹਿੰਦੇ ਸੀ, ਅਤੇ ਅੱਜ ਅਸੀਂ ਹੱਸਦੇ ਵਸਦੇ ਜਿਹੜੇ ਹੈ ਉਹੀ ਰਿਫਿਊਜੀ ਬਣੀ ਜਾ ਰਹੇ ਹਾਂ। ਸਭ ਕੁਛ ਹੁੰਦੇ ਹੋਏ ਵੀ ਅਸੀਂ ਰਿਫਿਊਜੀ ਬਣਨ ਨੂੰ ਤਿਆਰ ਹਾਂ, ਸ਼ਰਨਾਰਥੀ ਬਣਨ ਨੂੰ ਤਿਆਰ ਹਾਂ ਦੂਜੇ ਦੇਸ਼ਾਂ ਦੇ ਵਿੱਚ ਜਾ ਕੇ। ਇਹੋ ਜਿਹਾ ਕੀ ਹੋ ਗਿਆ ਹੈ? ਇਹਦੇ ਉੱਪਰ ਸਾਨੂੰ ਵਾਕਿਆ ਹੀ ਸੋਚਣ ਦੀ ਲੋੜ ਹੈ। ਧੰਨਵਾਦ।